ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਦੇ ਸੰਬੰਧ ਵਿੱਚ ਦਿੱਲੀ ਦੇ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਤੋਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀਕੇ ਦੀ ਅਗਵਾਈ ਵਿੱਚ ਸਾਈਕਲ ਯਾਤਰਾ ਸ਼ੁਰੂ ਹੋਈ। ਇਹ ਸਾਈਕਲ ਯਾਤਰਾ ਵੱਖ-ਵੱਖ ਸ਼ਹਿਰਾਂ ਵਿੱਚੋਂ ਹੁੰਦੀ ਹੋਈ ਮੰਗਲਵਾਰ ਦੇਰ ਸ਼ਾਮ ਫਗਵਾੜਾ ਵਿਖੇ ਪਹੁੰਚੀ, ਜਿੱਥੇ ਕਿ ਸਭ ਤੋਂ ਪਹਿਲਾਂ ਇਸ ਯਾਤਰਾ ਦਾ ਨਾਮਧਾਰੀ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਨਿੱਘਾ ਸਵਾਗਤ ਕੀਤਾ ਗਿਆ। ਉੱਥੇ ਹੀ ਗੋਲ ਚੌਂਕ ਵਿਖੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਰਕਰਾਂ ਤੇ ਸ਼ਹਿਰ ਦੀਆਂ ਸਮੂਹ ਸੰਗਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਇਸ ਸਾਈਕਲ ਯਾਤਰਾ ਦੇ ਨਾਲ-ਨਾਲ ਚੱਲ ਰਹੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀਕੇ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਉ ਪਾ ਕੇ ਜੀ ਆਇਆਂ ਨੂੰ ਕਿਹਾ ਗਿਆ, ਉੱਥੇ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀਕੇ ਨੇ ਸਾਰੀਆਂ ਹੀ ਸੰਗਤਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਯਾਤਰਾ ਜਿਸ ਮਕਸਦ ਲਈ ਕੱਢੀ ਜਾ ਰਹੀ ਹੈ, ਉਹ ਮਕਸਦ ਪੂਰਾ ਹੁੰਦਾ ਪਿਆ ਨਜ਼ਰ ਆ ਰਿਹਾ ਹੈ। ਉਨ੍ਹਾਂ ਕਿਹਾ ਕਿ ਇਹ ਸਾਈਕਲ ਯਾਤਰਾ ਜਿੱਥੇ ਡਰੱਗਜ਼ ਦੇ ਖਿਲਾਫ ਤੇ ਵਾਤਾਵਰਣ ਦੇ ਹੱਕ ਵਿੱਚ ਕੱਢੀ ਗਈ ਹੈ, ਉੱਥੇ ਹੀ ਇਹ ਸਾਈਕਲ ਯਾਤਰਾ ਨੌਜਵਾਨਾਂ ਨੂੰ ਇੱਕ ਖਾਸ ਸੁਨੇਹਾ ਵੀ ਦਿੰਦੀ ਹੈ।
ਮੈਂ ਧੰਨਵਾਦੀ ਹਾਂ ਸਮੂਹ ਸੰਗਤ ਦਾ। ਫਗਵਾੜੇ ਵੜੇ ਹਾਂ ਤੇ ਪਹਿਲੇ ਨਾਮਧਾਰੀਆਂ ਨੇ ਸਮਾਜ ਦੇ ਸੂਬਾ ਤੇ ਉਹਨਾਂ ਦੀ ਸੰਗਤ ਨੇ ਸਵਾਗਤ ਕੀਤਾ। ਹੁਣ ਫਗਵਾੜੇ ਦੀ ਸੰਗਤ ਕਰ ਰਹੀ ਹੈ, ਅਕਾਲੀ ਦਲ ਦੇ ਮੁਖੀ ਕਰ ਰਹੇ ਨੇ। ਸਾਡੇ ਸਵਾਗਤਾਂ ਦੇ ਵਿੱਚ ਜਿੱਥੇ ਮੰਦਰ ਕਮੇਟੀਆਂ, ਜਿੱਥੇ ਇਸਤਰੀ ਸਤਸੰਗ ਸਭਾਵਾਂ, ਜਿੱਥੇ ਹਰ ਧਰਮ ਦੇ ਲੋਕ, ਮੇਰੇ ਨਾਲ ਸਾਈਕਲਿਸਟ ਹਿੰਦੂ ਵੀ ਨੇ, ਨਾਨ ਸਿੱਖ ਵੀ ਨੇ। ਮੈਂ ਸਮਝਦਾ ਵਾਂ ਕਿ ਯਾਤਰਾ ਜਿਹੜਾ ਮਕਸਦ ਲੈ ਕੇ ਚੱਲੀ ਹੈ, ਉਹ ਮਕਸਦ ਪੂਰਾ ਹੁੰਦਾ ਨਜ਼ਰ ਆਉਂਦਾ ਹੈ। ਯੂਥ ਅਟਰੈਕਟ ਹੋ ਰਿਹਾ ਹੈ। ਮੇਨ ਇਹ ਹੈ ਕਿ ਆਪਣੀ ਦਸਤਾਰ ਦੀ, ਆਪਣੀ ਊੜੇ ਤੇ ਜੂੜੇ ਦੀ ਪਕੜ ਮਜ਼ਬੂਤ ਹੋਵੇ, ਧਰਮ ਪਰਿਵਰਤਨ ਤੋਂ ਬਚੀਏ। ਕਿਵੇਂ ਮਾਝੇ ਦੇ ਵਿੱਚ ਪਾਸਟਰਾਂ ਨੇ, ਪਾਦਰੀਆਂ ਨੇ ਧੋਖੇ ਨਾਲ ਪਰਿਵਰਤਨ ਕਰਾਏ ਨੇ, ਲਾਲਚ ਅਧੀਨ ਜਾਂ ਦੂਸਰੇ। ਇਹ ਪਰਿਵਰਤਨ ਲਾਲਚ ਅਧੀਨ ਹੋਣ ਜਾਂ ਤਲਵਾਰ ਦੇ ਜ਼ੋਰ ਤੇ, ਗੁਰੂ ਤੇਗ ਬਹਾਦਰ ਜੀ ਦਾ ਸੁਨੇਹਾ ਲੈ ਕੇ ਅਸੀਂ ਜਾ ਰਹੇ ਹਾਂ। ਗੁਰੂ ਮਹਾਰਾਜ ਮਿਹਰ ਰੱਖਣ ਔਰ ਅਸੀਂ ਡਰੱਗਸ ਦੇ ਖਿਲਾਫ, ਅਸੀਂ ਐਨਵਾਇਰਮੈਂਟ ਦੇ ਹੱਕ 'ਚ, ਅਸੀਂ ਸਿਹਤ ਵਾਸਤੇ। ਜੇ ਮੇਰੀ ਉਮਰ ਦਾ ਮੈਂ ਏਡੀ ਸਾਈਕਲ ਚਲਾ ਸਕਦਾ ਗੁਰੂ ਦੀ ਕਿਰਪਾ ਨਾਲ, ਇਹ ਜਵਾਨ ਬੱਚੇ ਘਰਾਂ 'ਚ ਕਿਉਂ ਬੈਠੇ ਆ? ਇਹ ਸਕਰੀਨਾਂ ਦੇ ਉੱਤੇ, ਇੰਸਟਾਗ੍ਰਾਮ ਤੇ ਕਿਉਂ ਲੱਗੇ ਹੋਏ ਆ? ਇਹਨਾਂ ਦੀ ਅੱਖਾਂ ਤੇ ਦਿਮਾਗ ਦੀਆਂ ਨਸਾਂ ਕਮਜ਼ੋਰ ਹੁੰਦੀਆਂ ਨੇ। ਮੈਂ ਸਮਝਦਾ ਇਹ ਵਿਲੱਖਣ ਯਾਤਰਾ ਹੈ ਜਿਹੜੀ ਸ਼ਹੀਦੀ ਸਥਾਨ ਗੁਰੂ ਤੇਗ ਬਹਾਦਰ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਚਾਂਦਨੀ ਚੌਕ ਸੀਸਗੰਜ ਤੋਂ ਚੱਲੀ ਹੈ, ਜਨਮ ਸਥਾਨ ਨਤਮਸਤਕ ਹੋਣ ਚੱਲੀ ਹੈ। ਇਹ ਜਿੱਥੇ ਧਰਮ ਦਾ ਸੁਨੇਹਾ ਦੇ ਰਹੀ ਹੈ, ਉੱਥੇ ਸਮਾਜ ਦੀਆਂ ਬੁਰਾਈਆਂ ਦਾ ਸੁਨੇਹਾ ਦੇ ਰਹੀ ਹੈ।
ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਲਕਾ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ ਤੋਂ ਇਲਾਵਾ ਬੀਬੀ ਸਰਬਜੀਤ ਕੌਰ ਅਤੇ ਲਵਲੀ ਵਾਲੀਆ ਨੇ ਕਿਹਾ ਕਿ ਇਹ ਯਾਤਰਾ ਗੁਰਦੁਆਰਾ ਸੁਖਚੈਨਾਣਾ ਸਾਹਿਬ ਵਿਖੇ ਪਹੁੰਚੇਗੀ, ਜਿੱਥੇ ਕਿ ਲੰਗਰ ਛਕਣ ਤੋਂ ਬਾਅਦ ਇਹ ਸਾਈਕਲ ਯਾਤਰਾ ਆਪਣੇ ਅਗਲੇ ਪੜਾਅ ਜਲੰਧਰ ਲਈ ਰਵਾਨਾ ਹੋਵੇਗੀ। ਉਨ੍ਹਾਂ ਦੱਸਿਆ ਕਿ ਇਹ ਸਾਈਕਲ ਯਾਤਰਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਾ ਕੇ ਸਮਾਪਤ ਹੋਵੇਗੀ।
ਇਸ ਦੌਰਾਨ ਅਵਤਾਰ ਸਿੰਘ ਭੁੰਗਰਨੀ, ਸਰਬਜੀਤ ਰਾਜੂ, ਬਹਾਦਰ ਸਿੰਘ ਸੰਗਤਪੁਰ, ਨਰਿੰਦਰ ਸਿੰਘ ਗੋਲਡੀ, ਜਸਵਿੰਦਰ ਸਿੰਘ ਭਗਤਪੁਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇੱਕ ਵਿਸ਼ਾਲ ਸਾਈਕਲ ਯਾਤਰਾ, ਜਿਹੜੀ ਕਿ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਸ੍ਰੀ ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਦਿੱਲੀ ਤੋਂ ਸਰਦਾਰ ਮਨਜੀਤ ਸਿੰਘ ਜੀਕੇ, ਜਿਹੜੇ ਸਾਡੇ ਸਾਬਕਾ ਪ੍ਰਧਾਨ ਰਹੇ ਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਦੀ ਅਗਵਾਈ 'ਚ ਆ ਰਹੀ ਹੈ, ਜਿੱਥੇ ਅਸੀਂ ਅੱਜ ਫਗਵਾੜੇ ਵਿਖੇ ਉਹਨਾਂ ਦਾ ਸਵਾਗਤ ਕਰਾਂਗੇ। ਤੇ ਮੈਂ ਸਮਝਦਾ ਕਿ ਆਪਾਂ ਜਿਹੜੀ ਇਹ ਯਾਤਰਾ ਆ ਰਹੀ ਆ, ਆਪਾਂ ਨੂੰ ਜੋ ਸਾਡੇ ਗੁਰੂ ਸਾਹਿਬ ਨੇ, ਜਿਨ੍ਹਾਂ ਨੇ ਧਰਮ ਦੀ ਖਾਤਰ ਹਿੰਦ ਦੀ ਚਾਦਰ ਬਣ ਕੇ ਆਪਣੀ ਸ਼ਹਾਦਤ ਦਿੱਤੀ, ਮੈਂ ਸਮਝਦਾ ਕਿ ਸਾਨੂੰ ਬੱਚਿਆਂ ਨੂੰ ਦੱਸਣਾ ਚਾਹੀਦਾ। ਇੱਕ ਵਾਰ ਫੇਰ ਅੱਜ ਫਗਵਾੜਾ ਵਿਖੇ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਜਿੱਥੇ ਸਵਾਗਤ ਕੀਤਾ ਜਾ ਰਿਹਾ ਕਿ ਜਦ ਇਹ ਯਾਤਰਾ 20 ਤਰੀਕ ਨੂੰ ਸ੍ਰੀ ਅੰਮ੍ਰਿਤਸਰ ਜਾ ਕੇ ਗੁਰੂ ਕੇ ਮਹਿਲ, ਜਿੱਥੇ ਜਨਮ ਸਥਾਨ ਆ ਸ੍ਰੀ ਗੁਰੂ ਤੇਗ ਬਹਾਦਰ ਜੀ, ਉੱਥੇ ਜਾ ਕੇ ਸਮਾਪਤ ਹੋਣੀ ਆ।
ਗੁਰੂ ਤੇਗ ਬਹਾਦਰ ਜੀ ਦਾ ਜਨਮ ਜਿਹੜਾ ਆ, ਉਹ ਅੰਮ੍ਰਿਤਸਰ ਸਾਹਿਬ ਹੋਇਆ ਔਰ ਉਹਨਾਂ ਨੇ ਜਿਹੜਾ ਉਹਨਾਂ ਨੂੰ ਬਹਾਦਰ ਦਾ ਲਕਬ ਮਿਲਿਆ ਸੀਗਾ, ਉਹ ਕਰਤਾਰਪੁਰ ਦੀ ਜੰਗ ਦੇ ਵਿੱਚ ਉਹਨਾਂ ਨੇ ਬਹੁਤ ਹੀ ਜ਼ਿਆਦਾ ਤੇਗ ਵਹਾਈ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਭਾਈ, ਅੱਜ ਤੋਂ ਤੂੰ ਤੇਗ ਨਹੀਂ, ਤੇਗ ਬਹਾਦਰ ਹੋਇਆ। ਔਰ ਉਹ ਇਕੱਲੇ ਸ਼ਾਂਤੀ ਦੇ ਪੁੰਜ ਨਹੀਂ ਸੀਗੇ, ਨਿਮਰਤਾ ਦੇ ਪੁੰਜ ਨਹੀਂ ਸੀਗੇ, ਉਹ ਤੇਗ ਦੇ ਵੀ ਬਹੁਤ ਧਨੀ ਸੀਗੇ। ਔਰ ਇਸੇ ਤਰ੍ਹਾਂ ਉਹਨਾਂ ਨੇ ਅਨੰਦਪੁਰ ਸਾਹਿਬ ਦੀ ਨਗਰੀ ਵਸਾਈ ਹੈ। ਔਰ ਗੁਰੂ ਤੇਗ ਬਹਾਦਰ ਜੀ ਪਟਨਾ ਸਾਹਿਬ ਵਿਖੇ ਜਦੋਂ ਉੱਥੇ ਗਏ ਨੇ, ਉੱਥੋਂ ਉਹ ਧੋਗੜੀ ਸਾਹਿਬ ਤੱਕ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਉਦਾਸੀ ਸਮੇਂ ਗਏ ਸੀਗੇ, ਉਹੀ ਰੂਟ ਚੁਣਦੇ ਹੋਏ ਉਹਨਾਂ ਨੇ ਉਸ ਜਗ੍ਹਾ ਤੇ ਜਾ ਕੇ ਵਾਪਸ ਆਏ ਔਰ ਪੰਜਾਬ ਚ ਆ ਕੇ ਅਨੰਦਪੁਰ ਸਾਹਿਬ ਵਸਾਇਆ ਤੇ ਔਰ ਫਿਰ ਜਾ ਕੇ ਦਿੱਲੀ ਸ਼ਹੀਦੀ ਪ੍ਰਾਪਤ ਕੀਤੀ ਜਿਹੜੀ ਆ। ਅਸੀਂ ਉਹਨਾਂ ਸ਼ਹੀਦੀ ਨੂੰ ਨਮਨ ਕਰਦੇ ਹਾਂ ਔਰ ਹਰੇਕ ਬੰਦੇ ਨੂੰ ਇਹੀ ਕਹਿੰਦੇ ਆ ਵੀ ਉਹਨਾਂ ਦੀ ਸਿੱਖਿਆਵਾਂ ਤੇ ਅਮਲ ਕਰਕੇ ਆਪਣੇ ਜੀਵਨ ਨੂੰ ਜਿਹੜਾ ਸੱਚਾ ਸੁੱਚਾ ਬਣਾਇਆ ਜਾਵੇ।
ਇਹ ਜਿਹੜੀ ਸਾਈਕਲ ਯਾਤਰਾ ਦਿੱਲੀ ਤੋਂ ਚੱਲੀ ਆ ਰਹੀ ਹੈ, ਅੱਜ ਇਹ ਫਗਵਾੜਾ ਵਿੱਚ ਪਹੁੰਚ ਰਹੀ ਹੈ। ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਮੈਂ ਸਮੂਹ ਸੰਗਤਾਂ ਨੂੰ ਅਪੀਲ ਕਰੂੰਗੀ ਕਿ ਇਸ ਜਿਹੜਾ ਨਗਰ ਕੀਰਤਨ ਆ ਰਿਹਾ ਆ 350 ਸਾਲਾ, ਇਹਨਾਂ ਵਿੱਚ ਸ਼ਾਮਲ ਹੋਵੋ, ਨਗਰ ਕੀਰਤਨ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ।